ਜਿਹੜੇ ਕਹਿੰਦੇ ਸਾਨੂੰ ਦੁਬਈ ਵਾਲਾ ਕੁੜਤਾ ਪਜਾਮਾ ਚਾਹੀਦਾ, ਸਾਰਾ ਹੀ ਕੱਪੜੇ ਆ ਗਏ ਆ। ਬਾਈ ਜੀ, ਫਾਇਦੇ ਕਹਿ ਦਿਓ, ਰੇਟ ਦੱਸ ਦਿਓ ਵੀ ਕਿਹੜੀ ਕਿਹੜੀ ਆਫਰ ਚੱਲ ਰਹੀ ਹੈ ਇਸ ਵਾਰ।
ਦੇਖੋ ਜੀ, ਬੈਸਟ ਕੱਪੜਿਆਂ ਦੀ ਆਫਰ ਚੱਲ ਰਹੀ ਹੈ ਜੀ। ਏ ਕਲਾਸ ਫੈਬਰਿਕ ਆ ਗਏ, ਹੁਣ ਇੰਟਰਨੈਸ਼ਨਲ ਫੈਬਰਿਕ ਆ ਗਿਆ ਜੀ Matu Shree Dastar ਹਾਲ ਬਾਜ਼ਾਰ ਤੇ। ਆਹ ਚੱਕੋ ਜੀ, ਇੰਗਲੈਂਡ ਦਾ ਬ੍ਰਾਂਡ ਹੈ, ਗੀਜ਼ਾ ਕਾਟਨ ਦਾ ਕੁੜਤਾ ਪਜਾਮਾ।
ਹੂੰ
ਜਿਹੜੇ ਵੱਡੇ ਵੱਡੇ ਸ਼ੇਖ ਜਾਂ ਦੁਬਈ ਦੇ ਜਾਂ ਅਰਬ ਕੰਟਰੀਆਂ ਦੇ ਪਾਉਂਦੇ ਆ, ਉਹ ਕੁੜਤੇ ਪਜਾਮੇ ਹੁਣ ਹਾਲ ਬਾਜ਼ਾਰ ਦੇ ਵਿੱਚ ਆ ਗਏ ਆ। ਜਿਹੜਾ ਪੰਜ ਪੰਜ ਦਸ ਦਸ ਹਜ਼ਾਰ ਦਾ ਕੁੜਤਾ ਪਜਾਮਾ ਵੱਡੇ ਵੱਡੇ ਸ਼ੋਰੂਮਾਂ ਤੇ ਮਿਲਦਾ, ਉਹ ਸਿਰਫ ਮਹਿਜ਼ ਤੁਹਾਨੂੰ ਪੱਚੀ ਸੌ ਰੁਪਏ 'ਚ ਦੇ ਦੇਣਾ ਜੀ।
ਸੋ ਬਾਈ ਜੀ, ਇਹ ਦੇਖ ਰਹੇ ਆ ਵਾਈਟ ਦੇ ਵਿੱਚ ਵੀ ਕਾਫੀ ਥਾਨ ਹੈ ਨਾ, ਵੱਖ-ਵੱਖ ਤਰ੍ਹਾਂ ਦਾ ਕੱਪੜਾ ਹੈਗਾ।
ਜੀ
ਸਟਾਰਟਿੰਗ ਕਿੱਥੋਂ ਹੋ ਜਾਂਦੀ ਆਪਣੇ ਕੋਲ?
ਦੇਖੋ ਜੀ, ਸਟਾਰਟਿੰਗ ਸਾਡੇ ਕੋਲ ਸੱਤ ਸੌ ਰੁਪਏ ਤੋਂ ਆ, ਉਦੋਂ ਬਾਅਦ ਪੇਪਰ ਕਾਟਨ, ਲੇਲਣ, ਗੀਜ਼ਾ ਕਾਟਨ, ਸਾਰੇ ਤਰ੍ਹਾਂ ਦੇ। ਆਹ ਚੈੱਕ ਕਰ ਲਓ ਜੀ, ਸਪੈਸ਼ਲੀ ਮੋਹਰ ਹੈ ਇੰਟਰਨੈਸ਼ਨਲ ਦੀ।
ਹੂੰ
ਦੇਖੋ, ਕੋਈ ਅਸੀਂ ਚੀਜ਼ ਦਈ ਦੀ ਆ, ਕਹਿ ਕੇ ਦਈ ਦੀ ਆ ਵੀ ਚੰਗੀ ਚੀਜ਼ ਆ, ਰੇਟ ਜਾਇਜ਼ ਆ।
ਹੂੰ
ਸਾਡੇ ਕੋਲ ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਆ, ਉਹਦੇ ਤੇ ਵੀ ਆਫਰ ਆ ਵੀ ਸੱਤ ਸੌ ਦੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ। ਆਹ ਚੈੱਕ ਕਰੋ, ਇਹ 'ਚ ਕਲਰ ਬਹੁਤ ਮਿਲ ਜਾਣਗੇ।
ਉਹ ਜਿਹੜਾ ਬਾਜ਼ਾਰ ਦੇ ਵਿੱਚ ਪੰਦਰਾਂ ਸੌ ਦਾ ਕੁੜਤਾ ਪਜਾਮਾ ਮਿਲਦਾ, ਇਹ ਦਿੰਦੇ ਆ ਸੱਤ ਸੌ ਦਾ, ਪਰ ਹੁਣ ਹੀ ਆਫਰ ਲਾਤੀ ਆ ਸੱਤ ਸੌ ਦੇ ਨਾਲ ਇੱਕ ਨਾਲ ਇੱਕ ਫ੍ਰੀ, ਮਤਲਬ ਸਾਢੇ ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ ਰਹਿ ਗਿਆ। ਰੰਗ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣੇ ਆ। ਜਿਨ੍ਹਾਂ ਨੇ ਵਾਈਟ ਰੰਗ ਲੈਣਾ, ਵਾਈਟ ਰੰਗ 'ਚ ਵੈਰਾਈਟੀਆਂ ਹੈਗੀਆਂ। ਜਿਨ੍ਹਾਂ ਨੇ ਬਲੈਕ ਲੈਣਾ, ਬਲੈਕ ਲੈ ਜਾਓ। ਬਾਈ ਜੀ, ਕਲਰਫੁੱਲ ਵੀ ਲੈਣਾ ਕਿਸੇ ਨੇ, ਉਹਦੇ ਵਿੱਚ ਕਿੰਨੇ ਕੁ ਰੰਗ ਆ?
ਦੇਖੋ ਜੀ, ਕਲਰਫੁਲ ਚੈੱਕ ਕਰ ਲਓ, ਆ ਸੱਤ ਸੌ ਰੁਪਏ ਵਾਲੇ ਦੇ ਵਿੱਚ ਕਲਰ ਆ। ਜੇ ਤੁਸੀਂ ਵਧੀਆ ਦੇ ਵਿੱਚ ਲੈਣੇ ਆ, ਸਾਡੇ ਕੋਲ ਸਾਰੇ ਹੀ ਤਰ੍ਹਾਂ ਦੇ ਰੰਗ ਹੈਗੇ ਆ, ਬੈਸਟ ਕਲਰ ਹੈਗੇ, ਲਾਈਟ ਡਾਰਕ ਜਿੰਨੇ ਮਰਜ਼ੀ ਰੰਗ ਲੈ ਲਓ। ਰੰਗਾ ਮੇਚੀ ਕੁੜਤੇ ਪਜਾਮੇ ਦੀ Matu Shree Dastar ਹਾਲ ਬਾਜ਼ਾਰ ਤੇ ਸਭ ਤੋਂ ਵੱਧ ਆ।
ਹੂੰ
ਚਾਹੇ ਗੀਜ਼ਾ ਕਾਟਨ 'ਚ ਰੰਗ ਲੈਣੇ ਆ, ਚਾਹੇ ਪੇਪਰ 'ਚ ਕਾਟਨ 'ਚ ਲੈਣੇ ਆ, ਚਾਹੇ ਲੇਲਣ 'ਚ ਲੈਣੇ ਆ।
ਅੱਛਾ, ਕੋਈ ਸ਼ੌਕੀਨ ਬੰਦਾ ਆ ਜਾਂਦਾ, ਉਹਨੂੰ ਕੁੜਤਾ ਪਸੰਦ ਆ ਜਾਂਦਾ, ਕੱਪੜਾ ਹੀ ਪਸੰਦ ਆ, ਉਹਨੇ ਟੇਲਰਿੰਗ, ਉਹਨੇ ਸਟਿਚਿੰਗ ਕਰਾਉਣੀ ਆ, ਉਹਦੀ ਸਰਵਿਸ ਹੈਗੀ?
ਜੀ ਬਿਲਕੁਲ ਹੈਗੇ ਜੀ, ਸਾਡੇ ਕੋਲੇ ਟੇਲਰ ਮੌਕੇ ਤੇ ਹੀ ਮੌਜੂਦ ਹੁੰਦੇ ਆ। ਤੁਸੀਂ ਆਪਦਾ ਕੱਪੜਾ ਪਸੰਦ ਕਰਕੇ ਆਪਦਾ ਨਾਪ ਦੇ ਕੇ ਵਧੀਆ ਟੇਲਰਿੰਗ ਕਰਵਾ ਸਕਦੇ ਹੋ। ਔਰ ਸਾਡੀ ਖਾਸੀਅਤ ਕੀ ਹੈ, Matu Shree Dastar ਹਾਲ ਬਾਜ਼ਾਰ ਦੇ ਵਿੱਚ ਬਹੁਤ ਹੀ ਘੱਟ ਟਾਈਮ ਦੇ ਵਿੱਚ ਕੁੜਤਾ ਪਜਾਮਾ ਸੀ ਕੇ ਦੇ ਦਿੰਦੇ ਤੇ ਵਧੀਆ ਏ ਕਲਾਸ ਦਾ।
ਦੇਖੋ, ਕੁੜਤੇ ਪਜਾਮੇ ਦੇ ਨਾਲ ਨਾਲ ਤੁਸੀਂ ਸ਼ਰਟਾਂ ਲੈਣੀਆਂ ਨਾ, ਚੈੱਕ ਕਰ ਲਓ, ਚੈੱਕ ਦੇ ਵਿੱਚ ਲੈ ਲਓ ਤੁਸੀਂ, ਲਾਈਨਿੰਗ ਦੇ ਵਿੱਚ ਲੈ ਜਾਓ ਤੁਸੀਂ, ਪ੍ਰਿੰਟ ਲੈ ਜਾਓ ਤੁਸੀਂ, ਪਲੇਨ ਲੈ ਲਓ, ਜਿੱਦਾਂ ਦੀ ਸ਼ਰਟਿੰਗ ਚਾਹੀਦੀ ਤੁਸੀਂ ਲੈ ਸਕਦੇ ਆ। ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਆ, ਉਦੋਂ ਉੱਪਰਲੀ ਵੈਰਾਈਟੀ ਜਿਹੜੀ ਮਰਜ਼ੀ ਲੈ ਜਾਓ।
ਦੇਖੋ ਜੀ, ਕੋਟ ਪੈਂਟ Matu Shree Dastar ਹਾਲ ਬਾਜ਼ਾਰ ਦੇ ਵਿੱਚ ਕੋਟ ਪੈਂਟ, ਹਾਲ ਬਾਜ਼ਾਰ ਦੀਆਂ ਲਾਗੇ ਵਾਲੀਆਂ ਦੁਕਾਨਾਂ ਦੇ ਰੇਟ ਪਤਾ ਕਰ ਲਿਓ, ਕੋਟ ਪੈਂਟ ਦਾ ਨਹੀਂ ਸਮਾਈ ਦਾ ਰੇਟ ਪੁੱਛ ਲਿਓ। ਸਮਾਈ ਪੰਜ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ ਮੂੰਹੋਂ ਮੰਗਾ ਰੇਟ ਲੈਂਦੇ ਆ, ਪਰ ਅਸੀਂ ਕੋਟ ਪੈਂਟ ਸਟਿਚ ਕਰਕੇ ਕੱਪੜਾ ਵਧੀਆ, ਆ ਚੈੱਕ ਕਰ ਲਓ, ਇਹ ਕੱਪੜੇ ਦੀ ਕੁਆਲਿਟੀ ਹੈ।
ਹੂੰ
ਤੇ ਅਸੀਂ ਟੂ ਪੀਸ ਕੋਟ ਪੈਂਟ ਪੰਦਰਾਂ ਵੀਹ ਹਜ਼ਾਰ ਦਾ ਨਹੀਂ ਦਿੰਦੇ, ਉਨੱਤੀ ਸੌ ਪਚਾਨਵੇਂ ਚ ਸਟਿਚ ਕਰਕੇ ਟੂ ਪੀਸ।
ਦੇਖੋ ਜੀ, ਪੰਜਾਬ ਦੇ ਭਾਵੇਂ ਛੋਟੇ ਪਿੰਡ ਚਲ ਜਾਓ, ਭਾਵੇਂ ਸ਼ਹਿਰ ਚਲ ਜਾਓ, ਜੇ ਆਪਾਂ ਦਰਜੀ ਕੋਲ ਜਾ ਕੇ ਪਤਾ ਕਰ ਲਈਏ ਤਿੰਨ ਹਜ਼ਾਰ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ ਸਮਾਈ ਚੱਲਦੀ ਆ, ਪਰ ਇੱਥੇ ਕੱਪੜੇ ਸਮੇਤ ਸਿਲਾਈ ਕਰਕੇ ਉਨੱਤੀ ਸੌ ਪਚਾਨਵੇਂ ਚ ਟੂ ਪੀਸ ਕੋਟ ਪੈਂਟ, ਸੈਂਤੀ ਸੌ ਸੱਠ ਦੇ ਵਿੱਚ ਤਿੰਨ ਪੀਸ ਕੋਟ ਪੈਂਟ ਦੇਣਾ, ਰੰਗ ਜਿਹੜਾ ਹੱਥ ਲਾਉਂਗੇ ਆਪਾਂ ਉਹੀ ਕੱਢ ਕੇ ਦੇ ਦੇਣਾ।
ਦੇਖੋ ਜੀ, ਰੰਗਾਂ ਵਿੱਚ ਹੀ ਬਲੈਕ ਲੈਣਾ ਤੁਸੀਂ, ਲਾਈਟ ਕਲਰ ਲੈਣਾ, ਡਾਰਕ ਲੈਣਾ, ਰੰਗ ਸਾਰੇ ਅਵੇਲੇਬਲ ਆ। ਗੱਲ ਇੱਥੇ ਨਹੀਂ ਮੁੱਕਦੀ। ਹੁਣ ਕਹਿੰਦੇ ਕੋਟ ਪੈਂਟ ਜਿਹੜੇ ਸ਼ੌਕੀਨ ਆ, ਕਹਿੰਦੇ ਇਟਾਲੀਅਨ ਫੈਬਰਿਕ ਲੈਣਾ, ਸਾਡੇ ਕੋਲੇ ਉਹ ਵੀ ਹੈਗਾ, ਪਰ ਇਹ ਵੀ ਦਸ ਪੰਦਰਾਂ ਹਜ਼ਾਰ ਜਾਂ ਵੀਹ ਹਜ਼ਾਰ ਦਾ ਕੋਟ ਪੈਂਟ ਨਹੀਂ, ਇਹ ਵੀ ਸਟਿਚਿੰਗ ਕਰਕੇ ਪੰਜ ਹਜ਼ਾਰ ਰੁਪਏ 'ਚ ਬਣਾ ਕੇ ਦੇ ਦਾਂਗੇ।
ਦੇਖੋ ਜੀ, ਜਿਹੜੇ ਪੱਗਾਂ ਬੰਨਣ ਵਾਲੇ ਸ਼ੌਕੀਨ ਸਾਡੇ ਵੀਰ ਆ, ਇਸ ਵੇਲੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ Matu Shree Dastar, ਅਸਲ ਰੰਗ ਸਤਾਈ ਦੇ ਪੰਜ ਸੌ ਪੰਜਾਹ ਤੋਂ ਵੱਧ ਸਾਡੇ ਕੋਲ ਰੰਗ ਹੈਗੇ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਤੁਸੀਂ ਤਿੰਨ ਮਹੀਨੇ ਦੇ ਅੰਦਰ ਕੱਪੜਾ ਬਦਲ ਕੇ ਨਵਾਂ ਲੈ ਕੇ ਜਾ ਸਕਦੇ ਆ। ਪੱਗਾਂ ਦੇ ਨਾਲ ਨਾਲ ਤੁਸੀਂ ਮੈਚ ਕਰਕੇ ਟਾਈਆਂ ਵੀ ਲੈ ਕੇ ਜਾ ਸਕਦੇ ਆ। ਟਾਈਆਂ ਦੀ ਤੁਸੀਂ ਪੈਕਿੰਗ ਚੈੱਕ ਕਰ ਲਓ, ਇਹਦੇ ਵਿੱਚ ਹੀ ਬਹੁਤ ਸੁਪਰ ਕੁਆਲਿਟੀ ਹੈਗੀ ਆ। ਸੋ ਇਸ ਇੱਥੇ ਵੀ ਗਾਰੰਟੀ ਹੈ ਬਾਈ ਜੀ। ਲਾਈਨਿੰਗ ਦਾ ਕੱਪੜਾ ਉਹਦੇ ਵਿੱਚ ਵੀ ਦੱਸ ਦਿਓ ਕੀ ਪ੍ਰਾਈਸ ਆ।
ਦੇਖੋ ਜੀ, ਲਾਈਨਿੰਗ ਦਾ ਕੱਪੜਾ ਸਾਡਾ ਚਾਲੀ ਰੁਪਏ ਮੀਟਰ ਤੋਂ ਸ਼ੁਰੂ ਹੈ, ਗਰੰਟੀ ਵਾਲਾ। ਦੇਖੋ, ਤੁਸੀਂ ਸੂਟ ਮਹਿੰਗੇ ਮਹਿੰਗੇ ਲੈ ਲੈਂਦੇ ਹੋ, ਜੋ ਲਾਈਨਿੰਗ ਮਾੜੇ ਲਾ ਲੈਂਦੇ ਹੋ ਤੇ ਸੂਟ ਵੀ ਛਿੱਜ ਜਾਂਦਾ। ਕਰੇਪ ਦੇ ਸੂਟ, ਪਾੜਾ ਸਿਲਕ ਦੇ ਸੂਟ ਲਾਉਂਦੇ ਹੋ, ਉਹਨਾਂ ਥੱਲੇ ਲਾਈਨਿੰਗ ਲਾਉਂਦੇ ਹੋ ਤੇ ਮਾੜੀ ਲਾਈਨਿੰਗ ਨਾਲ ਤੁਹਾਡਾ ਸੂਟ ਵੀ ਖਰਾਬ ਹੋ ਜਾਂਦਾ। ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਸ਼ੁਰੂ ਹੈ, ਗਰੰਟੀ ਫੁੱਲ ਹੈ। ਸਾਡੀ ਪੱਗ ਦੀ ਗਰੰਟੀ ਨੱਬੇ ਦਿਨਾਂ ਦੀ ਬਿੱਲ ਤੇ ਲਿਖ ਕੇ ਦਿੰਨੇ ਆ। ਡੱਬ ਪੈ ਜਾਣ, ਝਿਰਕੀ ਟੋਕ, ਤੁਸੀਂ ਵਾਪਸ ਦੇ ਕੇ ਨਵੀਂ ਲੈ ਸਕਦੇ ਹੋ। ਚਾਰ ਦਿਨਾਂ ਦੀ ਆਫਰ ਹੈ। ਜਿੱਥੇ ਕੁੜਤਾ ਪਜਾਮਾ ਸਾਡੇ ਕੋਲ ਏ ਕਲਾਸ, ਸਾਡੇ ਕੋਲ ਦੋ ਸੌ ਰੁਪਏ ਦਾ, ਹਾਂਜੀ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਸ਼ੁਰੂ ਹੈ, ਸਾਢੇ ਤਿੰਨ ਸੌ, ਪੰਜ ਸੌ, ਨੌ ਸੌ, ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਤੱਕ ਦੇ ਵਧੀਆ ਕੁੜਤੇ ਪਜਾਮੇ ਅਵੇਲੇਬਲ ਆ ਹਾਲ ਬਾਜ਼ਾਰ ਸਟੋਰ ਤੋਂ।
ਸੋ ਚਾਰ ਦਿਨ ਦੀ ਆਫਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਜਿਹੜਾ ਪੰਦਰਾਂ ਸੌ ਦਾ ਕੁੜਤਾ ਪਜਾਮਾ ਇੱਥੇ ਆਪਾਂ ਸੱਤ ਸੌ ਦੇ ਦੋ ਦੇਣੇ ਹੈਗੇ ਆ। ਜਿਹੜਾ ਦਸ ਹਜ਼ਾਰ ਦਾ ਕੋਟ ਪੈਂਟ ਤੁਸੀਂ ਲੈਂਦੇ ਹੋ, ਇੱਥੇ ਦਵਾਂਗੇ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ। ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਦਵਾਂਗੇ ਤੁਹਾਨੂੰ ਇੱਥੇ ਆਪਾਂ ਸੈਂਤੀ ਸੌ ਸੱਠ 'ਚ, ਉਹ ਵੀ ਸਿਲਾਈ ਕਰਕੇ। ਜਿਹੜੀ ਸ਼ੇਰਵਾਨੀ ਤੁਸੀਂ ਬਾਰਾਂ, ਚੌਦਾਂ, ਪੰਦਰਾਂ ਹਜ਼ਾਰ ਦੀ ਲੈਂਦੇ ਹੋ, ਇੱਥੋਂ ਪੈਂਹਠ ਸੌ ਦੇ ਵਿੱਚ ਤੁਹਾਨੂੰ ਆਪਾਂ ਸਿਲਾਈ ਕਰਕੇ ਦੇ ਦੇਣੀ ਆ। ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ, ਰੰਗ ਫੇਟ ਹੋ ਗਿਆ, ਤਿੰਨ ਮਹੀਨੇ 'ਚ ਬਦਲ ਕੇ ਤੁਸੀਂ ਵਾਪਸ ਲੈ ਕੇ ਜਾ ਸਕਦੇ ਆ। ਇਹ ਜਿਹੜੀ ਆਫਰ ਆ ਸਿਰਫ ਚਾਰ ਦਿਨ ਦੀ ਆ। ਤੁਸੀਂ ਆਉਣਾ Matu Shree Dastar, Hall Bazaar, Shri Amritsar Sahib. Number screen ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Shri Amritsar Sahib.